ਉਹਦਾ ਟਰੈਕਟਰ ਆਉਂਦਾ। ਪਰੇ ਹੋ ਜਾਓ ਹੁਣ, ਉੱਪਰ ਨਾ ਚੜ੍ਹ ਜਾਵੇ।
ਸਟਾਰਟ ਹੋ ਜੂ।
ਹਾਂ?
ਵੀ ਫਿਰ ਤਾਂ ਨਵਾਂ ਬਿਜ਼ਨਸ ਸ਼ੁਰੂ ਕਰੇ ਲਿਆ ਹੈ। ਕਿੰਨੇ ਦਾ ਆਇਆ ਇਹ?
ਇਹ ਤਾਂ ਮੈਨੂੰ ਪਤਾ ਨਹੀਂ ਕਿੰਨੇ ਦਾ।
ਡਬਲ ਬੈੱਡ ਦੀ ਚਾਦਰ ਲੋਟ ਆਉਂਦੀ ਹੈ। ਉੱਡਦੀ ਹੈ ਥੋੜ੍ਹੀ ਜਿਹੀ। ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਹੁਣ ਆਪਾਂ ਵੱਟਣ ਲੱਗੇ ਆਂ ਸੇਮੀਆਂ ਤੇ ਇੱਧਰ ਆਪਾਂ ਨੇ ਨਾ ਹੇਠਾਂ ਪੱਲੀ ਵਿਛਾ ਕੇ ਨਾ ਮੰਜਾ ਡਾਹ ਲਿੱਤਾ ਏ ਤੇ ਹੁਣ ਉਹਦੇ ਉੱਪਰ ਬੰਨ੍ਹ ਦਿੰਦੇ ਆਂ ਆਪਾਂ ਡਿਸਕੋ, ਤਾਂ ਕਿ ਨਾ ਜਿਹੜੀਆਂ ਸੇਮੀਆਂ ਵੱਟ ਕੇ ਉੱਪਰ ਪਾਉਂਗੇ ਨਾ, ਜੇ ਸੌਖੇ ਤਰੀਕੇ ਨਾਲ ਚੰਗੀ ਤਰ੍ਹਾਂ ਸੁੱਕ ਜਾਣ। ਚਲੋ ਜੀ, ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਉਂਦੇ ਆਂ ਪ੍ਰੋਸੈਸ ਵੀ ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਸੇਮੀਆਂ ਵੱਟੀਆਂ ਜਾਂਦੀਆਂ। ਕੋਈ ਦੇਖੋ ਜੀ, ਕੱਪੜਿਆਂ ਵਾਲੀ ਤਾਰ ਤੇ ਵੀ ਪਾ ਸਕਦੇ ਸੇਮੀਆਂ, ਤੇ ਸਾਡੀ ਤਾਂ ਕੱਪੜਿਆਂ ਵਾਲੀ ਤਾਰ ਲੋਟ ਨਹੀਂ ਹੈਗੀ, ਤੇ ਅਸੀਂ ਤਾਂ ਹਰੇਕ ਸਾਲ ਨਾ ਬਸ ਇਸ ਤਰੀਕੇ ਨਾਲ ਹੀ ਬੰਨ੍ਹ ਲੈਂਦੇ ਆਂ। ਥੋੜ੍ਹਾ ਥੋੜ੍ਹਾ ਜਿਹਾ ਨਾ ਘੁੱਟ ਕੇ ਬੰਨ੍ਹੀਂ ਐਨ।
ਨਹੀਂ, ਥੱਲੇ ਹਿੱਲਣ ਵਾਲੀ ਨਹੀਂ ਹੈਗੀ।
ਅੱਗੇ ਤਾਂ ਸੂਤ ਦਾ ਪਿੰਨਾ ਨਹੀਂ, ਹੋਰ ਕਰ, ਥੋੜ੍ਹੀ ਜਿਹੀ ਖਿੱਚ ਕੇ ਕਰ। ਇਹਨਾਂ ਦੇ 2 ਘੰਟੇ ਦੀ ਧੁੱਪਾਂ ਲੱਗ ਗਈ ਨਾ, ਐਨ ਚੰਗੀ ਤਰ੍ਹਾਂ ਸੁੱਕ ਜਾਣਾ ਹੈ। ਖਿੱਚ ਤੇ ਮਾੜੀ ਜਿਹੀ ਖਿੱਚ। ਇੱਕ ਵਾਰ ਹੋਰ ਪਾ ਦਿਆ ਕਰ ਇਸ ਤਰ੍ਹਾਂ। ਚੱਲ। ਐਂ ਲੈ ਜਾ, ਤਿਰਛਾ ਲੈ ਜਾ ਇੱਧਰ ਨੂੰ। ਦੇਖੋ ਜੀ, ਇਹ ਸੇਮੀਆਂ ਵੀ ਨਾ ਦੀਵਾਲੀ ਤੋਂ ਪਹਿਲਾਂ ਹੀ ਵੱਟੀਆਂ ਜਾਂਦੀਆਂ ਨੇ। ਅਸੀਂ ਐਤਕੀਂ ਨਾ ਥੋੜ੍ਹਾ ਜਿਹਾ ਹੋ ਗਏ ਲੇਟ। ਦੇਖੋ ਜੀ, ਪਹਿਲਾਂ ਜਦੋਂ ਆਪਾਂ ਨੇ ਸੇਮੀਆਂ ਵੱਟਣੀਆਂ ਨਾ, ਤੇ ਥੋੜ੍ਹਾ ਜਿਹਾ ਨਾ ਇਸ ਤਰ੍ਹਾਂ ਨਾ ਮੱਖਣੀ ਲਾ ਲਿਆ ਕਰੋ, ਫੇਰ ਮਸ਼ੀਨ ਨਾ ਰੈਲੀ ਚੱਲਦੀ ਆ। ਮੱਖਣੀ ਲਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਠੀਕ ਹੈ, ਢਿੱਲੀ ਤਾਂ ਨਹੀਂ ਹੈਗੀ?
ਨਾ ਨਾ, ਠੀਕ ਹੈ, ਇਹ ਤਾਂ ਠੀਕ ਹੈ। ਇਹ ਤਾਂ ਮੈਂ ਪਤਾ ਲੱਗਣਾ ਸਾਰੇ।
ਇਹ ਹੈਗੀ ਆ 4 ਕਿਲੋ, ਪਤਾ ਨਹੀਂ 3 ਕਿਲੋ ਆ। ਇਹਦੇ ਵਿੱਚੋਂ ਨਾ 2.5 ਕਿਲੋ ਦੀਆਂ ਹੀ ਵੱਟਣੀਆਂ।
ਇਹਨੂੰ ਛਾਣ ਲਈਏ, ਛਾਣਨੀ ਵੀ ਜ਼ਰੂਰੀ ਹੈ।
ਇਹ ਸੁੱਕੀ ਜਿਹੜੀ ਹੁੰਦੀ ਹੈ।
ਇਹਦੀਆਂ ਸੇਵੀਆਂ ਪਰ ਉਹ ਲੱਗਦੀਆਂ ਸਵਾਦ ਨੇ, ਸੂਜੀ ਦੀਆਂ ਚਿੱਟੀਆਂ ਹੁੰਦੀਆਂ। ਅਸੀਂ ਕਦੇ ਨਹੀਂ ਆਟੇ ਵਾਲੀਆਂ ਸੇਵੀਆਂ ਵੱਟੀਆਂ ਹੈਗੀਆਂ। ਵਾਹਿਗੁਰੂ ਸਤਨਾਮ। ਸੜਕ ਤੇ ਬੱਚੇ ਜਿਹੜੇ ਬੈਠੇ ਆ। ਵਿੱਚ ਮੈਦਾ ਵੀ ਪਾ ਸਕਦੇ ਆ, ਪਰ ਅਸੀਂ ਤਾਂ ਕਦੇ ਮੈਦਾ ਪਾਇਆ ਨਹੀਂ ਹੈਗਾ। ਅਸੀਂ ਤਾਂ ਨਾ ਬਸ ਕੱਲੀ ਉਹ ਸੂਜੀ ਦੀਆਂ ਹੀ ਵੱਟਦੇ ਆ। ਬਸ ਧੁੱਪਾਂ ਵਧੀਆ ਹੋਵੇ ਛੋਟੂ, ਹਵਾ ਚੱਲਦੀ ਹੋਵੇ ਤਾਂ ਮੈਂ ਪਾਉਂਦੀ ਸਾਰੇ ਸੁੱਕ ਜਾਂਦੀਆਂ। ਹੁਣ ਤਾਂ ਜ਼ੋਰ ਲੱਗਦਾ ਹੋਣਾ।
ਪੂਰਾ ਜ਼ੋਰ ਲੱਗਦਾ।
ਨਾਲੇ ਮੈਂ ਗਿੱਲਾ ਆਟਾ ਰੱਖਿਆ ਹੋਇਆ ਨਾ। ਚੱਲ ਕੋਈ ਨਾ, ਹੌਲੀ ਹੌਲੀ ਇੱਕ ਘੰਟਾ ਵੱਧ ਲੱਗ ਜੂਗਾ। ਵਾਰੀ ਵਾਰੀ ਉਹ ਕਰਾਵਾਂਗੇ, ਨਾਲ ਮਸ਼ੀਨ ਫੇਰਾਂਗੇ। ਆਹ ਦੇਖ, ਇਹਦੀਆਂ ਬਰੀਕ ਨੇ ਸੇਵੀਆਂ, ਉਹਦੀ ਤਾਂ ਮੋਟੀਆਂ ਮੋਟੀਆਂ ਨੇ ਬਹੁਤੀਆਂ। ਆਹ ਟੂਟੀ ਦਾ ਫਰਕ ਬਹੁਤ ਆ। ਇਹ ਘਰੇ ਨਾ ਪਹਿਲਾਂ ਬਰੀਕ ਦੀਆਂ, ਫਿਰ ਮੋਟੀਆਂ ਗਲੀਆਂ ਕੱਢਤੀਆਂ ਤੀ ਜਦ। ਦੇਖ ਲੈ, ਇਹ ਵੀ ਰੀਤੀ ਰਿਵਾਜ ਹੈ, ਦੀਵਾਲੀ ਤੋਂ ਪਹਿਲਾਂ ਸੇਵੀਆਂ ਵੱਟਣੀਆਂ।
ਬਹੁਤ ਜ਼ੋਰ ਲੱਗਦਾ ਜਦੋਂ।
ਉਹ ਹੋ ਗਿਆ ਨਾ, ਵਿੱਚ ਆਟਾ ਲੱਗਿਆ ਹੋਇਆ। ਰੇਖਾ, ਤੂੰ ਲੱਗ ਜਾ ਮਾੜਾ ਜਿਹਾ ਨਾਲ, ਇੱਕ ਹੱਥ ਦਾ ਸਹਾਰਾ ਲਵਾ ਦੇ। ਚਲੋ ਜੀ, ਆਪਾਂ ਹੁਣ ਇਸ ਤਰੀਕੇ ਨਾਲ ਤੋੜ ਲੈਂਦੇ ਹਾਂ। ਤੋੜ ਕੇ ਨਾ ਇਹਨੂੰ ਫਿਰ ਆਪਾਂ ਪਾ ਕੇ ਆਉਨੇ ਆ। ਅੱਜ ਤਾਂ ਜੋੜੀ ਸੇਵੀਆਂ ਵਟਾਉਂਦੀ ਆ। ਕਿੰਨੀ ਕਰਮ ਵਾਲੀ ਜੋੜੀ ਆ ਭਾਈ ਤੁਹਾਡੀ। ਆਟਾ ਸੁੱਕਾ ਨਹੀਂ ਬਹੁਤਾ ਲਾਉਣਾ ਹੈਗਾ, ਗਿੱਲਾ ਲਾਉਣਾ ਨਾ, ਫੇਰ ਜ਼ੋਰ ਘੱਟ ਲੱਗੂਗਾ। ਤੁਸੀਂ ਬੈਠੋ ਨਾ, ਫਟਾਫਟ ਪਾਈ ਜਾਓ ਫਟਾਫਟ। ਉਹ ਵੀ ਤਾਂ ਲੋਕ ਐਕਸਰਸਾਈਜ਼ ਕਰਨ ਪੈਸੇ ਦਿੰਦੇ ਆ, ਆਹ ਐਕਸਰਸਾਈਜ਼ ਹੁੰਦੀ ਹੈ। ਥੱਕ ਗਈ? ਰੇਖਾ, ਰਸੋਈ ਦੇ ਵਿੱਚੋਂ ਇੱਕ ਥਾਲ ਲੈ ਕੇ। ਬਸ, ਉਹ ਗੱਲ ਆ, ਇੱਕ ਆਟਾ ਗਿੱਲਾ, ਇੱਕ ਜਵਾਈ ਢਿੱਲਾ।
ਹੁਣ ਵੀ ਫਿਰੂਗੀ ਮਸ਼ੀਨ। ਹੁਣ ਮੈਡਮ ਜੀ ਉਹ ਲਿਆਈ। ਤੇਰੇ ਨਾਲੋਂ ਤੇਰੀ ਘਰ ਵਾਲੀ ਦੀ ਜ਼ਿਆਦਾ ਜਾਨ ਆ। ਦੇਖ ਤਾਂ ਸਹੀ, ਮਸ਼ੀਨ ਤੋੜਨੇ ਵਾਲੀ ਕਰਤੀ। ਦੇ ਦੇ ਗੇੜਾ। ਇਹ
ਉਹ ਪੁੱਠਾ ਨਹੀਂ।
ਇਹ ਪੁੱਠਾ ਨਹੀਂ ਕਰਨਾ ਹੈਗਾ। ਹੋਰ ਕਿਤੇ ਵੱਟੀਆਂ ਵਟਾਈਆਂ ਸਾਰੀਆਂ ਬਾਹਰ ਨੂੰ ਕੱਢ ਦੂੰ। ਬੀਬੀਓ ਭੈਣੋ, ਜਿਸਨੇ ਵੀ ਸੇਵੀਆਂ ਵਟਾਉਣੀਆਂ ਹੋਣ ਨਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਇੱਧਰ ਬੰਦੇ ਪਹੁੰਚੇ ਹੋਏ ਆ ਸੇਵੀਆਂ ਵੱਟਣ ਵਾਸਤੇ। ਆਟਾ ਪਿਆ ਨਹੀਂ ਗਿੱਲਾ ਕਰਿਆ ਹੋਇਆ, ਆਹ ਕਰਕੇ ਨਾ ਫੇਰ ਦਮ ਲੈ ਲਈਂ। ਲੈ ਵੀ ਪਏ ਹੋ ਫਟਾਫਟ। ਲੱਗ ਬਈ ਆਪਣੇ ਘਰ ਵਾਲੇ ਨਾਲ, ਮੌਜ ਤੇ ਬੈਠੀ ਆ।
मेरा हाथ काम नहीं कर रहा।
ਕੀ ਤੇਰੇ ਹੱਥ ਨੂੰ ਹੋ ਗਿਆ? ਨਾ ਕੀ ਹੋ ਗਿਆ ਤੇਰੇ ਅੱਜ ਹੱਥ ਨੂੰ?
मेरा हाथ में सूजन है।
ਦੇਖੋ ਜੀ, ਸੋਜ ਵੀ ਛੇਤੀ ਆ ਗਈ ਹੱਥਾਂ ਨੂੰ।
नहीं, कितना दिन से।
ਕਿਉਂ, ਦਵਾਈ ਲਾਈ ਨਹੀਂ ਹੈਗੀ?
रात को लगाता है, दिन में नहीं।
ਮਾੜਾ ਮੋਟਾ ਨਾ ਉਹ ਕਰ ਲਿਆ ਕਰ, ਸੇਕ ਦੇ ਲਿਆ ਕਰ ਗੈਸ ਤੇ ਨਾ, ਕੱਪੜਾ ਗਰਮ ਕਰਕੇ, ਕਈ ਵਾਰ ਖੂਨ ਖਾਨ ਖੜ ਜਾਂਦਾ ਹੁੰਦਾ।
वो खून का वाला नहीं है।
ਹੋਰ ਕੀ ਹੋਇਆ?
वो हड्डी है।
ਟੁੱਟੀ ਹੋਈ ਆ?
भरी हुई है।
ਹੱਡੀ ਵਧੀ ਹੋਈ ਆ? ਬਿਮਾਰੀਆਂ ਦਾ ਨਹੀਂ ਭਾਈ ਪਤਾ ਲੱਗਦਾ ਹੈਗਾ। ਫਿਰ ਡਾਕਟਰ ਕੀ ਕਹਿੰਦਾ?
वो बोला है दवाई खाने से ठीक होगा तो होगा, नहीं तो ऑपरेशन काटना होगा।
ਨੱਕ ਦੀ ਹੱਡੀ ਵੀ ਬਹੁਤ ਵੱਧਦੀ ਹੈ ਕਿਸੇ ਬੰਦਿਆਂ ਦੇ। ਨਾ ਪਹਿਲਾਂ ਟੁੱਟ ਗਈ ਤੇ ਕੀ ਹੋ ਗਿਆ ਤਾ?
कुछ नहीं, पता नहीं।
ਕਈ ਵਾਰ ਨਿਆਣੇ ਹੁੰਦੇ ਨੇ, ਸੱਟ ਸੁੱਟ ਵੱਜਦੀ ਹੁੰਦੀ ਹੈ ਨਾ। ਦੁੱਧ 'ਚ ਪਾ ਲਾ ਚਾਹੇ ਪਾਣੀ 'ਚ ਪਾ ਲਾ, ਪਰ ਮੈਨੂੰ ਨਹੀਂ ਇਹ ਸੇਮੀਆਂ ਛੋਟੂ ਵਧੀਆ ਲੱਗਦੀਆਂ। ਲੈ, ਇਹ ਕੋਈ ਸੇਮੀਆਂ ਤਾਂ ਗੰਢ ਗੰਡੋਲੇ ਬਣਾ ਤੇ। ਲੈ, ਆਹ ਕੋਈ ਹਾਲ ਹੈ? ਇਹ ਤਾਂ ਆਏਂ ਆ ਜਿਵੇਂ ਨਾ ਗਲ 'ਚ ਪਾਉਣੇ ਵਾਲੀ ਗਾਨੀ ਹੁੰਦੀ ਹੈ।
चाउमीन है, चाउमीन।
ਲੈ, ਆ ਵੀ ਕਹਿੰਦਾ ਮੈਨੂੰ ਚੌਮੀਨ, ਪੌਮੀਨ, ਬਹੁਤ ਕੁਝ ਕਰਦੀ ਆ। ਆ ਚੰਗੀਆਂ ਭਲੀਆਂ ਸੇਮੀਆਂ ਛੋਟੂ ਵੱਟਦਾ ਤਾ। ਨਹੀਂ ਛੋਟੂ, ਦੂਈ ਮੋਟੀ ਜਾਲੀ ਪਾਓ, ਮੋਟੀ ਜਾਲੀ ਪਾਓ।
देखना चाहिए कितना मोटा है।
ਹਾਂ, ਵਧੀਆ ਲੱਗਣੀ ਹੈਗੀ, ਰਿੱਝਣੀਆਂ ਨਹੀਂ ਇਹ।
ਇੱਕ ਨਾ ਤੂੰ ਨਾ ਸਾਰਾ ਕੰਮ ਖਰਾਬ ਕਰਦੀ ਐ, ਪਤਾ ਨਹੀਂ ਕਹੀ ਜੀ ਸਿੱਖਿਆ ਦਿੰਦੀ ਇਹਨਾਂ ਨੂੰ, ਇਹ ਜਦੇ ਮੰਨ ਜਾਂਦੇ ਆ। ਦੇਖ ਤਾਂ ਸਹੀ, ਇਹ ਸੂਏ ਦੇ ਨਾਲ ਗਲੀਆਂ ਕੱਢੀਆਂ ਹੋਈਆਂ ਏ। ਅਹੀ ਜੀ ਸੇਮੀਆਂ ਤਾਂ ਉਂਝੋ ਨਹੀਂ ਕੋਈ ਖਾਂਦਾ। ਲੈ ਲੈ ਆ ਚੌਮਿਨ, ਚੌਮਿਨ ਖਾ ਲਓ। ਅੱਜ ਆਏ ਕਰ ਆਪਣੇ ਘਰ ਵਾਲੇ ਨੂੰ ਨਾ ਚੌਮਿਨ ਬਣਾ ਕੇ ਦੇ ਦੇ, ਉਹ ਖਾ ਲੂੰਗਾ ਚੌਮਿਨ?
चाउमीन बना
ਉਹ ਇੱਥੇ ਨੂੰ ਸਾਫ਼ ਕਰਨਾ ਪੈਣਾ ਇਹ।
ਉਹ ਨਾ ਆਹ ਤੇਰੀ ਪਤਨੀ ਚੌਮਿਨ ਬਣਾ ਕੇ ਦਊਗੀ, ਖਾਊਂਗਾ?
ਇਹ ਜੀ ਹੁੰਦੀ ਹੈ ਇਹ ਚੁੰਨੀ।
ਚੌਮਿਨ ਆਈ ਜਾਉਣੀ ਹੈ।
ਇਹਨੂੰ ਸਾਫ਼ ਕਰਨਾ ਪਊ ਜਰਾ।
ਠੰਡਾ ਤਾਂ ਨਹੀਂ ਪੀਣਾ ਹੈਗਾ?
ਬਾਹ ਕਰ ਲਓ ਪਹਿਲਾਂ, ਫੇਰ ਠੰਡਾ ਗਰਮ ਹੀ ਆਇਓ।
ਜਿਹੜਾ ਬੰਦਾ ਇੰਨਾ ਜ਼ੋਰ ਲੱਗੇ ਹੋਏ ਦੋ ਜਣੇ, ਉਹਨਾਂ ਨੂੰ ਪੁੱਛਦੇ ਵੀ ਕੁਝ ਖਾਣਾ ਪੀਣਾ ਕਿ ਨਹੀਂ। ਆ ਲੈ ਜਾਓ ਤੋੜ ਕੇ ਫਟਾਫਟ। ਹੁਣ ਬੰਦੇ ਆ ਕੇ ਫਟਾਫਟ ਪਾਈ ਜਾਓ।
ਬਾਜ਼ਾਰ ਗਿਆ ਦੁਸਹਿਰਾ ਦੇਖਣ।
ਨਾ ਦੁਸਹਿਰਾ ਲੰਘ ਤਾਂ ਗਿਆ।
ਹੂੰ।
ਅਹੀ ਜੀ ਗੱਲ ਕੱਢ ਕੇ ਮਾਰ ਦੋ ਦੁਸਹਿਰਾ ਦੇਖਣ। ਦੁਸਹਿਰਾ ਤਾਂ ਕਿੰਨੇ ਦਿਨ ਹੋ ਗਏ।
ਉਦੋਂ ਵੀ ਮੈਂ ਸੜਕ ਤੋਂ ਇੱਟਾਂ 'ਚ ਪੜਦਾ ਸੀ।
ਹਾਂ।
ਪੰਜ ਸਰਦਾਰ ਆ ਕੇ ਖੜ ਗਿਆ। ਕਹਿੰਦਾ ਸਰਦਾਰ ਨਹੀਂ ਦਿਖਦਾ, ਮੈਂ ਤਾਂ ਉਹ ਦੁਸਹਿਰਾ ਦੇਖਣ ਗਿਆ। ਉਹ ਕਹਿੰਦਾ ਕਿਹੜਾ ਦੁਸਹਿਰਾ ਦੇਖਣ ਗਿਆ ਹੁਣ? ਮੈਂ ਕਿਹਾ ਲੁਧਿਆਣੇ ਗਿਆ ਜੀ।
ਤੁਰ ਲੋ, ਤੁਰ ਲੋ।
ਤੋੜੋ ਫਟਾਫਟ, ਤੋੜ ਕੇ ਲੈ ਜਾਓ ਫਟਾਫਟ। ਇੱਧਰ ਹੁਣ ਬੰਦੇ ਫਟਾਫਟ ਕਹਿੰਦੇ ਆ, ਕਹਿੰਦੇ ਸਾਡੇ ਕੋਲ ਟਾਈਮ ਬਹੁਤ ਘੱਟ ਆ। ਇਹ ਤਾਂ ਆਏ ਆ ਦੋ ਜਣਿਆਂ ਨਾਲ ਛੋਟੂ ਸੌਖਾ ਹੋ ਜਾਂਦਾ ਏ, ਇਕੱਲੇ ਜਣੇ ਨੂੰ ਥੋੜਾ ਜਿਹਾ ਔਖਾ ਏ, ਜ਼ੋਰ ਵੱਧ ਲੱਗਦਾ।
ਹਾਂ ਜੀ ਹਾਂ। ਜ਼ੋਰ ਵੱਧ ਲੱਗਦਾ।
ਨਾ ਇਹਨੂੰ ਤਾਂ ਨਾ ਵੇਚ ਕੇ ਨਾ ਨਵੀਂ ਲੈਂਦੇ ਆ।
ਉਹ ਨਵੀਂ ਲੈਣੀ ਓ ਪੈਣੀ ਹੈ ਜੀ, ਇਹ ਲੋਟ ਨਹੀਂ ਹੈਗਾ ਜੀ।
ਹਾਂ, ਨਵੀਂ ਲੈਣੀ ਪੈਣੀ ਆ। ਪਿੱਤਲ ਦੀ ਉਹ ਲਵਾਂਗੇ,
ਹਾਂ, ਉਹ ਵਧੀਆ ਰਹੂ, ਨਜ਼ਰ ਜੁਰ ਕੁਛ ਨਹੀਂ ਪੈਣਾ।
ਜਰ ਨਹੀਂ ਲੱਗਦੀ ਉਹਨੂੰ ਪਿੱਤਲ ਦੀ। ਨਾਲੇ ਥੋੜੇ ਜਿਹਾ ਬੜਾ ਸਾਈਜ਼ ਦੀ ਲਵੇ, ਜਾਂ ਐਂ ਕਰੇ ਮੋਟਰ ਵਾਲੀ ਲੈ ਲਵੇ, ਉਹ ਵਧੀਆ ਰਹਿੰਦੀ ਹੈ।
ਹਾਂ ਜੀ।
ਚਲੋ ਬਈ ਚੱਕੋ ਫੜ, ਖੜਨ ਦਾ ਟਾਈਮ ਨਹੀਂ ਹੈਗਾ। 9 ਤਰੀਕ ਨੂੰ ਅਸੀਂ ਸੇਵੀਆਂ ਵੱਟਣ ਲੱਗੇ ਆ। ਅਸੀਂ ਕਿਹਾ ਚੱਲ ਵੀ ਅੱਜ ਸਾਡੇ ਕੋਲ ਟਾਈਮ ਹੈਗਾ ਏ, ਵੀ 9 ਤਰੀਕ ਦੀ ਵੀਡੀਓ ਪਤਾ ਨਹੀਂ ਕਦ ਪੈਣੀ ਆ, ਪਤਾ ਨਹੀਂ ਕਦ ਨਹੀਂ ਪੈਣੀ ਹੈਗੀ। ਹੁਣ ਤਾਂ ਮੈਂ ਕਹਿੰਦੀ 2-3 ਦਿਨ ਤੱਕ ਵੀਡੀਓ ਆਊਗੀ ਸਾਡੀ, ਪਰ ਅਸੀਂ ਇਹ 9 ਤਰੀਕ ਦੀਆਂ ਸੇਵੀਆਂ ਵੱਟੀਆਂ ਹੋਈਆਂ ਨੇ।
ਤੂੰ ਇੰਨੀ ਲੇਟ ਕਾਹਦੇ ਆਉਣੀ ਆ?
ਹੋਰ ਕੰਮ ਧੰਦੇ ਕਰਨੇ ਆ, ਦੀਵਾਲੀ ਕਰਕੇ ਵਿੱਚ ਤਾਂ ਸਫਾਈਆਂ ਦਾ ਕੰਮ ਚੱਲਦਾ, ਕੱਪੜੇ ਧੋਣੇ ਵਾਲੇ ਪਏ ਆ, ਖਬਰਾਂ ਕਿਹੜੀ ਵੀਡੀਓ ਪਾਉਣੀ ਆ ਹਲੇ, ਗੱਲਾਂ ਬਾਤਾਂ। ਹੁਣ ਸੇਮੀਆਂ ਵੱਟ ਲੀਆਂ ਨੇ, ਸਾਨੂੰ ਲੱਗ ਗਿਆ 1 ਘੰਟਾ ਪੂਰਾ, ਵਿੱਚ ਮਸ਼ੀਨ ਬੰਦ ਕਰ ਦਿੰਦੇ ਤੇ ਫੇਰ ਹਾਸੀ ਮਜ਼ਾਕ ਚੱਲੀ ਗਿਆ ਰੇਖਾ ਦਾ। ਚਲੋ ਜੀ, ਹੁਣ ਅੱਜ ਧੁੱਪ ਬਹੁਤ ਸੋਹਣੀ ਆ ਤੇ ਐਨ ਚੰਗੀ ਤਰ੍ਹਾਂ ਨਾ ਧੁੱਪ ਦੇ ਨਾਲ ਨਾ ਸੁੱਕ ਜਾਣਗੀਆਂ, ਨਾਲ ਨਾਲ ਚੱਲਦੀ ਆ ਠੰਡੀ ਹਵਾ। ਚਲੋ ਜੀ, ਹੁਣ ਆਪਾਂ ਨਾ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਐਦਾਂ ਹੀ ਆਪਾਂ ਸੋਹਣ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਮਿਲਾਂਗੇ ਹੁਣ ਅਗਲੀ ਵੀਡੀਓ 'ਚ।
ਹੋਰੇ ਪਾਸੇ ਨੂੰ ਸਟੇਸ਼ਨ ਫੜ ਲੈਂਦੀ ਮੈਂ।